ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ, ਇਹਨਾਂ ਦੇ ਸਾਥੀ ਆਜ਼ਾਦ, ਚੰਦਰ ਸ਼ੇਖਰ ਆਜ਼ਾਦ, ਵੱਖ-ਵੱਖ ਸਟੇਟਾਂ 'ਚੋਂ ਹੋਏ। ਸ਼ਹੀਦ ਭਗਤ ਸਿੰਘ, ਬੰਗਾ ਪਿੰਡ ਹੈ, ਜ਼ਿਲ੍ਹਾ ਲਾਇਲਪੁਰ, ਅੱਜ ਕੱਲ੍ਹ ਪਾਕਿਸਤਾਨ, ਉੱਥੇ ਇਹਨਾਂ ਦਾ ਜਨਮ ਸਤਾਈ ਨਵੰਬਰ ਉੱਨੀ ਸੌ ਸੱਤ ਨੂੰ ਮਾਤਾ ਵਿਦਿਆਵਤੀ ਤੇ ਪਿਤਾ ਕਿਸ਼ਨ ਸਿੰਘ ਦੇ ਘਰ ਵਿੱਚ ਹੋਇਆ। ਇਹਨਾਂ ਦੇ ਸਾਥੀ ਸ਼ਿਵਾ ਰਾਮ ਰਾ ਜਿਹੜੇ ਪੂਨੇ ਤੋਂ ਸੀ, ਰਾਜਗੁਰੂ ਉਹਨਾਂ ਦੇ ਨਾਮ ਨਾਲ ਲੱਗਿਆ। ਖੇੜ ਪਿੰਡ ਪੂਨੇ ਦੇ ਨਾਲ ਆ, ਉੱਥੇ ਉਹਨਾਂ ਦਾ ਜਨਮ ਹੋਇਆ। ਸਰਦਾਰ ਸੁਖਦੇਵ ਸਿੰਘ ਦਾ ਜਨਮ ਲੁਧਿਆਣੇ ਘੰਟਾ ਜਿਹੜਾ ਚੌੜਾ ਬਾਜ਼ਾਰ ਹੈ, ਉੱਥੇ ਥਾਪਰਾਂ ਦੇ ਘਰੇ ਸੁਖਦੇਵ ਦਾ ਜਨਮ ਹੋਇਆ। ਉਮਰ ਇਹਨਾਂ ਦੀ ਲਗਭਗ ਇੱਕੋ ਜਿਹੀ ਸੀ। ਜਿਹੜੇ ਸੁਖਦੇਵ ਤੇ ਜਿਹੜੇ ਭਗਤ ਸਿੰਘ ਸੀ, ਇਹਨਾਂ ਦਾ ਛੇ ਮਹੀਨਿਆਂ ਦਾ ਹੀ ਫਰਕ ਸੀ। ਰਾਜਗੁਰੂ ਇਹਨਾਂ ਤੋਂ ਇੱਕ ਸਾਲ ਛੋਟੇ ਸੀ। ਇਹਨਾਂ ਦੇ ਜਿਹੜੇ ਚਾਚਾ ਜੀ ਸੀ, ਚਾਚਾ ਅਜੀਤ ਸਿੰਘ, ਉਹ ਪਹਿਲਾਂ ਤੋਂ ਹੀ ਇੱਕ ਕ੍ਰਾਂਤੀਕਾਰੀ ਪਰਿਵਾਰ ਦੇ ਵਿੱਚੋਂ ਸੀ। ਇਹਨਾਂ ਦੇ ਪਰਿਵਾਰ ਦੇ ਮੈਂਬਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਵੀ ਰਹੇ ਨੇ। ਇਹਨਾਂ ਦੇ ਜਨਮ ਤੋਂ ਸੱਤ ਮਹੀਨੇ ਪਹਿਲਾਂ, ਭਗਤ ਸਿੰਘ ਦੇ ਜਨਮ ਤੋਂ ਸੱਤ ਮਹੀਨੇ ਪਹਿਲਾਂ ਇਹਨਾਂ ਦੇ ਚਾਚਾ ਜੀ, ਚਾਚਾ ਅਜੀਤ ਸਿੰਘ ਤੇ ਸਵਰਨ ਸਿੰਘ ਹੋਣਾਂ ਨੇ ਇੱਕ ਮੋਰਚਾ ਲਾਇਆ ਸੀ ਕਿਸਾਨੀ ਦੇ ਵਾਸਤੇ। ਉਸ ਮੋਰਚੇ ਦਾ ਨਾਮ ਰੱਖਿਆ ਗਿਆ ਸੀ ਪਗੜੀ ਸੰਭਾਲ ਜੱਟਾ। ਉਹ ਅੰਗਰੇਜ਼ ਹਕੂਮਤ ਨੇ ਜਿਹੜੀਆਂ ਬੰਜਰ ਜ਼ਮੀਨਾਂ ਸੀ, ਜਿਨ੍ਹਾਂ ਨੂੰ ਕਿਸਾਨ ਵਾਹ ਨਹੀਂ ਸੀ ਸਕਦੇ, ਉਹ ਕਹਿੰਦੇ ਸੀ ਇਹ ਸਰਕਾਰ ਦੀ ਪ੍ਰਾਪਰਟੀ ਆ। ਕਾਰਪੋਰੇਟ ਜਿਹੜੇ ਉਸ ਟਾਈਮ ਵੀ ਅੱਜ ਕੱਲ੍ਹ ਦੀ ਤਰ੍ਹਾਂ ਹੀ ਭਾਰੂ ਪੈਂਦੇ ਸੀ, ਜਿਸ ਤਰ੍ਹਾਂ ਅੱਜ ਪੈ ਰਹੇ ਆ। ਸ਼ਹੀਦਾਂ ਨੇ ਜਦੋਂ ਵੇਖਿਆ ਕਿ ਸਾਈਮਨ ਕਮਿਸ਼ਨ ਇੰਡੀਆ ਦੇ ਵਿੱਚ ਆਇਆ, ਉਸ ਦਾ ਵਿਰੋਧ ਕਰਨ ਵਾਸਤੇ ਆਪਣੇ ਜਗਰਾਉਂ ਦੇ ਲਾਲਾ ਲਾਜਪਤ ਰਾਏ, ਇਹਨਾਂ ਨੇ ਜਦੋਂ ਵਿਰੋਧ ਕੀਤਾ, ਬਹੁਤ ਸਾਰੀਆਂ ਉਹਨਾਂ ਦੇ ਲਾਠੀਆਂ ਮਾਰੀਆਂ ਗਈਆਂ, ਉਹਨਾਂ ਨੂੰ ਅੱਧ ਮੋਏ ਕਰ ਦਿੱਤਾ ਗਿਆ, ਉਹ ਇਸ ਸੰਸਾਰ ਨੂੰ ਛੱਡ ਗਏ। ਉਸ ਜਿਹੜਾ ਅਤਿਆਚਾਰ ਦਾ ਬਦਲਾ ਲੈਣ ਵਾਸਤੇ ਸਾਂਡਰਸ ਨੂੰ ਮਾਰਨਾ ਸੀ, ਲੇਕਿਨ ਉਸ ਦਾ ਸਹਾਇਕ ਜਿਹੜਾ ਸਟੋਟ ਉਸ ਉਹਦਾ ਤੇ ਨਾਲ ਚੰਨਣ ਸਿੰਘ ਦਾ, ਇਹਨਾਂ ਵੱਲੋਂ ਹਮਲਾ ਕਰਕੇ ਜੋ ਉਹਨਾਂ ਦਾ ਜ਼ੁਲਮ ਕੀਤਾ ਸੀ, ਉਹਦਾ ਬਦਲਾ ਲੈਣ ਲਈ ਉਹਨਾਂ ਨੂੰ ਮਾਰ ਮੁਕਾਇਆ ਗਿਆ। ਉਹ ਅੰਗਰੇਜ਼ ਸਰਕਾਰ ਦੇ ਬਹੁਤ ਹੀ ਆਲਾ ਅਫਸਰ ਸੀ। ਆਪਣਾ ਇਹਨਾਂ ਨੇ ਇਹ ਕਾਰਜ ਕਰਕੇ ਦੂਰ ਦੂਰ ਜਾ ਕੇ ਛੁਪ ਕੇ, ਜਿਹਨੂੰ ਜਲਾ ਵਤਨੀ ਕਿਹਾ ਜਾ ਸਕਦਾ, ਇਸ ਤਰ੍ਹਾਂ ਰਹਿਣ ਲੱਗੇ। ਲੇਕਿਨ ਸਰਕਾਰ ਨੂੰ ਇਹਨਾਂ ਦੀ ਭਾਲ ਸੀ। ਇਹਨਾਂ ਨੇ ਆਪਣੇ ਆਪ ਆਪਣੀ ਗ੍ਰਿਫਤਾਰੀ ਦੇਣ ਵਾਸਤੇ ਇੱਕ ਪਲਾਨ ਤਿਆਰ ਕੀਤੀ। ਦਿੱਲੀ ਦੇ ਵਿੱਚ ਅਸੈਂਬਲੀ ਹਾਲ ਦੇ ਵਿੱਚ ਵਿਹਲੇ ਥਾਂ ਦੇ ਉੱਤੇ ਇੱਕ ਬੰਬ ਸੁੱਟਿਆ ਗਿਆ, ਇੱਕ ਗੂੰਗੀ ਤੇ ਗੋਲੀ, ਉਸ ਵਕਤ ਦੀ ਅੰਗਰੇਜ਼ ਹਕੂਮਤ ਨੂੰ ਜਗਾਉਣ ਵਾਸਤੇ। ਉਸ ਟਾਈਮ ਇਹਨੇ ਭੱਜਣਾ ਚਾਹੁੰਦੇ ਤਾਂ ਭੱਜ ਸਕਦੇ ਸੀ, ਲੇਕਿਨ ਇਹ ਭੱਜੇ ਨਹੀਂ, ਇਹਨਾਂ ਨੇ ਗ੍ਰਿਫਤਾਰੀ ਦਿੱਤੀ। ਉਸ ਤੋਂ ਬਾਅਦ ਇਹਨਾਂ ਦਾ ਮੁਕੱਦਮਾ ਚੱਲਿਆ, ਮੁਕੱਦਮਾ ਚੱਲਿਆ ਲਾਹੌਰ ਦੇ ਵਿੱਚ। ਲਾਹੌਰ ਦੇ ਜੇਲ੍ਹ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ। ਜਦੋਂ ਜਿਹੜੇ ਚੰਦਰ ਸ਼ੇਖਰ ਆਜ਼ਾਦ ਸੀ, ਇੱਕ ਸਾਲ ਦੇ ਉਪਰੰਤ ਉਹਨਾਂ ਨੂੰ ਘੇਰਾ ਪਿਆ। ਉਹਨਾਂ ਨੇ ਐਲਾਨ ਕੀਤਾ ਸੀ ਕਿ ਮੈਂ ਅੰਗਰੇਜ਼ ਹਕੂਮਤ ਦੇ ਹੱਥ ਜਿਉਂਦਾ ਜਾਗਦਾ ਨਹੀਂ ਆਵਾਂਗਾ। ਉਹੀ ਕਾਰਨ ਉਹਨਾਂ ਨੇ ਜਦੋਂ ਘੇਰਾ ਪਿਆ, ਮੁਕਾਬਲਾ ਕੀਤਾ, ਇੱਕ ਗੋਲੀ ਰਹੀ ਤੇ ਉਹਨਾਂ ਨੇ ਆਪਣੇ ਉਹ ਗੋਲੀ ਮਾਰ ਕੇ ਉਹ ਸ਼ਹੀਦੀ ਪ੍ਰਾਪਤ ਕੀਤੀ। ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਜਦੋਂ ਇਹਨਾਂ ਨੂੰ ਲਾਹੌਰ ਦੀ ਜੇਲ੍ਹ ਵਿੱਚ ਰੱਖਿਆ ਗਿਆ, ਮੁਕੱਦਮਾ ਚੱਲਿਆ, ਇਹਨਾਂ ਨੂੰ ਚੌਵੀ ਮਾਰਚ ਉੱਨੀ ਸੌ ਇਕੱਤੀ ਨੂੰ ਫਾਂਸੀ ਦੇਣ ਦਾ ਹੁਕਮ ਸੁਣਾਇਆ ਗਿਆ ਸੀ। ਲੇਕਿਨ ਚੌਵੀ ਮਾਰਚ ਨੂੰ ਜਦੋਂ ਫਾਂਸੀ ਦੇਣ ਦਾ ਹੁਕਮ ਸੁਣਾਇਆ, ਬਹੁਤ ਸਾਰਾ ਵਿਦਰੋਹ ਲੋਕਾਂ ਵਿੱਚ ਹੋਇਆ, ਜੇਲ੍ਹ ਨੂੰ ਘੇਰਾ ਪਾ ਲਿਆ, ਅੰਗਰੇਜ਼ ਹਕੂਮਤ ਡਰ ਗਈ। ਉਹ ਇਹ ਸੋਚਦੀ ਸੀ ਕਿ ਜੇਲ੍ਹ ਦੀਆਂ ਕੰਧਾਂ ਤੋਂ ਜਨਤਾ ਤੋੜ ਸਕਦੀ ਹੈ। ਤਾਂ ਦੁਨੀਆ ਦੇ ਵਿੱਚ ਲੋਕੋ ਇੱਕ ਕਾਨੂੰਨ ਹੈ ਫਾਂਸੀ ਦੇਣ ਦਾ, ਚੜ੍ਹਦੇ ਸੂਰਜ ਦੀ ਟਿੱਕੀ ਤੋਂ ਇੱਕ ਘੰਟਾ ਪਹਿਲਾਂ ਫਾਂਸੀ ਦਿੱਤੀ ਜਾਂਦੀ ਹੈ ਦੁਨੀਆ ਭਰ ਦੇ ਵਿੱਚ।
ਲੇਕਿਨ ਇਹਨਾਂ ਤਿੰਨਾਂ ਨੂੰ ਗਿਆਰਾਂ ਘੰਟੇ ਪਹਿਲਾਂ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਾਮ ਨੂੰ ਸੱਤ ਵਜੇ ਫਾਂਸੀ ਦੇ ਦਿੱਤੀ ਗਈ। ਇਹਨਾਂ ਦੀਆਂ ਜਿਹੜੀਆਂ ਬੋਡੀਆਂ, ਕਾਨੂੰਨ ਆ ਦੁਨੀਆ 'ਚ, ਜਦੋਂ ਕਿਸੇ ਨੂੰ ਫਾਂਸੀ ਦਿੱਤੀ ਜਾਂਦੀ ਹੈ, ਉਸ ਦੀ ਬੋਡੀ ਉਸਦੇ ਵਾਰਸਾਂ ਨੂੰ ਸੌਂਪ ਦਿੱਤੀ ਜਾਂਦੀ ਹੈ। ਲੇਕਿਨ ਇਹਨਾਂ ਦੀਆਂ ਜਿਹੜੀਆਂ ਬੋਡੀਆਂ ਸੀ, ਉਹ ਵਾਰਸਾਂ ਨੂੰ ਤਾਂ ਕੀ ਸੌਂਪਣੀਆਂ ਸੀ, ਉਹਨਾਂ ਦੇ ਟੁਕੜੇ ਕੀਤੇ ਗਏ, ਉਹਨਾਂ ਨੂੰ ਬੋਰੀਆਂ 'ਚ ਪਾਇਆ ਗਿਆ। ਲਾਹੌਰ ਜੇਲ੍ਹ ਦੀ ਕੰਧ ਪਿੱਛੇ ਦੀ ਤੋੜ ਕੇ ਉਹਨਾਂ ਨੂੰ ਹੁਸੈਨੀ ਵਾਲਾ ਬਾਰਡਰ ਦੇ ਨੇੜੇ ਇੱਥੇ ਲਿਆ ਕੇ ਡੀਜ਼ਲ ਮਿੱਟੀ ਦਾ ਤੇਲ ਪਾ ਕੇ ਉਹਨਾਂ ਨੂੰ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਵਿਦਰੋਹ ਕਾਰਨ, ਲੋਕਾਂ 'ਚ ਜਾਗਰਤੀ ਕਰਨ, ਉਹਨਾਂ ਨੇ ਉੱਥੇ ਲੋਕਾਂ ਨੇ ਘੇਰ ਲਿਆ ਤੇ ਆਪ ਉਹਨਾਂ ਦੀਆਂ ਬੋਡੀਆਂ ਉੱਥੋਂ ਕਢਵਾ ਕੇ ਆਪਦੇ ਹੱਥੀਂ ਸੰਸਕਾਰ ਕੀਤਾ ਹੁਸੈਨੀ ਵਾਲਾ ਬਾਰਡਰ ਦੇ ਉੱਤੇ। ਇਹ ਜਿਹੜਾ ਹੁਸੈਨੀ ਵਾਲਾ ਬਾਰਡਰ ਆ, ਉੱਥੇ ਸਮਾਧ ਬਣੀ ਹੈ। ਇਹ ਵੰਡ ਵੇਲੇ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਸੀ। ਆਪਣੇ ਇਹਨਾਂ ਸ਼ਹੀਦਾਂ ਨੂੰ, ਇਹ ਤਿੰਨ ਮੁਲਕਾਂ ਦੇ ਸ਼ਹੀਦ ਨੇ, ਜਦੋਂ ਇਹਨਾਂ ਨੇ ਕੁਰਬਾਨੀ ਦਿੱਤੀ ਉਦੋਂ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ, ਉਦੋਂ ਬੰਗਲਾਦੇਸ਼ ਦੀ ਵੰਡ ਨਹੀਂ ਸੀ ਹੋਈ, ਹਿੰਦੁਸਤਾਨ ਸੀ ਔਰ ਆਪਣਾ ਰਾਜ ਸੀ। ਸਿੱਖ ਕੌਮ ਦਾ ਅਠਤਾਲੀ ਸਾਲ ਰਾਜ ਰਿਹਾ ਇਸ ਖਿੱਤੇ ਦੇ ਉੱਤੇ। ਲੇਕਿਨ ਉੱਨੀ ਸੌ ਸੰਤਾਲੀ ਤੋਂ ਬਾਅਦ ਉਹ ਜਿਹੜਾ ਖਿੱਤਾ ਸੀ ਜਿਸ ਦੇ ਵਿੱਚ ਆਪਣਾ ਰਾਜ ਸੀ, ਜਿੱਥੋਂ ਪਹਿਲਾਂ ਲੋਕ ਪੱਛਮ ਵੱਲੋਂ ਹਮਲਾਵਰ ਕਰਨ ਆਉਂਦੇ ਸੀ, ਦਰਿਆ ਖੈਬਰ ਵਿੱਚ, ਦਰਿਆ ਖੈਬਰ ਇੱਕ ਰਸਤੇ ਦਾ ਨਾਮ ਹੈ, ਉੱਥੋਂ ਦੀ ਆਉਂਦੇ ਸੀ ਤੇ ਸਾਡੇ ਬਜ਼ੁਰਗਾਂ ਨੇ ਵੱਡੀ ਕੁਰਬਾਨੀ ਕਰਕੇ ਉਹ ਜਿਹੜੇ ਹਮਲਾਵਰ ਸੀ ਉਹਨਾਂ ਨੂੰ ਰੋਕਿਆ ਹੀ ਨਹੀਂ। ਹਰੀ ਸਿੰਘ ਨਲੂਏ ਵਰਗਿਆਂ ਦਾ ਅੱਜ ਵੀ ਉਸ ਅਫਗਾਨਿਸਤਾਨ ਦੇ ਵਿੱਚ ਨਾਮ ਲਿਆ ਜਾਂਦਾ ਹੈ। ਜਦੋਂ ਆਪਣੇ ਕੋਈ ਬੱਚਾ ਰੋਂਦਾ ਤਾਂ ਸਾਡੀਆਂ ਬੀਬੀਆਂ ਕਿ ਉਹਨੂੰ ਚੁੱਪ ਕਰਾਉਣ ਵਾਸਤੇ ਕਹਿ ਦਿੰਦੀਆਂ ਨੇ ਕਿ ਸੌਂ ਜਾ, ਮਾਰੂ ਮਾਊ ਆਉਂਦਾ। ਤੇ ਅੱਜ ਅਫਗਾਨਿਸਤਾਨ ਦੇ ਵਿੱਚ ਵੀ ਅੱਜ ਵੀ ਇਹ ਕਿਹਾ ਜਾਂਦਾ, ਬੱਚਾ ਸੌਂ ਜਾ, ਹਰੀਆ ਲਾਂਗਲੇ, ਹਰੀਆ ਲਾਂਗਲੇ। ਵੱਡੀਆਂ ਜਿਹੜੀਆਂ ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ, ਸਾਡੇ ਨੌਜਵਾਨਾਂ ਨੇ ਇਸ ਦੇਸ਼ ਦੇ ਆਜ਼ਾਦੀ ਦੇ ਵਿੱਚ ਆਜ਼ਾਦੀ ਦਿਵਾਉਣ ਲਈ ਕੀਤੀਆਂ ਤੇ ਲੇਕਿਨ ਕੁਰਬਾਨੀਆਂ ਦੇਣ ਦੇ ਬਾਵਜੂਦ ਅੱਜ ਤੁਸੀਂ ਵੇਖ ਰਹੇ ਹੋ ਤੇ ਸਾਡੇ ਜਿਹੜੇ ਪੰਜਾਬ ਦੇ ਨਾਲ ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇ, ਚਾਹੇ ਉਹ ਕਿਸੇ ਪਾਰਟੀ ਦੀਆਂ ਬਣੀਆਂ, ਇਨਸਾਫ ਨਹੀਂ ਕੀਤਾ ਗਿਆ। ਇਸ ਕਰਕੇ ਸਾਡੇ ਨੌਜਵਾਨ ਆ ਜਿਹੜੇ ਵਿਦੇਸ਼ਾਂ ਵੱਲ ਨੂੰ ਜਾ ਰਹੇ ਹੈਗੇ ਨੇ, ਜਿਹੜੇ ਨਹੀਂ ਜਾਣੇ ਚਾਹੀਦੇ ਸੀ, ਵਿਦੇਸ਼ੀਆਂ ਨੂੰ ਇੱਥੇ ਆ ਕੇ ਕੰਮ ਮਿਲਣਾ ਚਾਹੀਦਾ ਸੀ, ਲੇਕਿਨ ਅੱਜ ਸਾਡੇ ਜਿਹੜੇ ਘਰਾਂ ਦੇ ਵਿੱਚੋਂ ਘਰਾਂ ਦੇ ਘਰ ਆ ਜਿਹੜੇ ਉਹ ਵਿਹਲੇ ਹੋ ਰਹੇ ਨੇ, ਬਾਹਰ ਜਾ ਰਹੇ ਨੇ। ਬਾਹਰੋਂ ਵੀ ਜਿਹੜੀਆਂ ਖਬਰਾਂ ਨੇ ਚੰਗੀਆਂ ਨਹੀਂ ਆ ਰਹੀਆਂ, ਬੁਰੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ। ਉੱਥੇ ਵੀ ਨੌਜਵਾਨੀ ਹੈ ਜਿਹੜੀ ਜਾਂ ਜਿਹੜੇ ਆਪਣੇ ਲੋਕ ਗਏ ਨੇ, ਉਹ ਵੀ ਉਹ ਜ਼ਿੰਦਗੀ ਔਖੀ ਕੱਢ ਰਹੇ ਹੈਗੇ ਨੇ। ਸੋ ਇਹਨਾਂ ਅੱਜ ਜਿਹੜਾ ਤੁਸੀਂ ਦਿਨ ਮਨਾ ਰਹੇ ਹੋ, ਯਾਦ ਰੱਖ ਮਨਾ ਰਹੇ ਹੋ ਸ਼ਹੀਦਾਂ ਦੀ, ਇਹਦੇ ਵਿੱਚ ਇਹੀ ਹੈ ਕਿ ਅਸੀਂ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਨੇ, ਜਿਹੜੀਆਂ ਕੁਰੀਤੀਆਂ ਫੈਲੀਆਂ ਹੋਈਆਂ ਨੇ, ਆਪਾਂ ਉਹਨਾਂ ਕੁਰੀਤੀਆਂ ਖਿਲਾਫ ਲੜੀਏ ਤੇ ਜਿਹੜੇ ਕੁਰੀਤੀਆਂ ਕਰਨ ਵਾਲੇ ਨੇ ਉਹਨਾਂ ਨੂੰ ਦੁਨੀਆ 'ਚ ਨੰਗੇ ਕਰੀਏ। ਸੋ ਤੁਹਾਡਾ ਬਹੁਤ ਧੰਨਵਾਦ। ਤੁਸੀਂ ਸ਼ਹੀਦ ਆਜ਼ਮ ਰਾਜਗੁਰੂ ਤੇ ਸੁਖਦੇਵ ਦਾ ਜਿੱਥੇ ਦਿਨ ਮਨਾ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।